ਮੰਮੀ ਤੇ ਗੁਰਜੀਤ ਕਿੱਥੇ ਗਈਆਂ? ਉਹ ਨੀ ਮੈਨੂੰ ਦਿਖਣ ਡੀਆਂ ਹੈਗੀਆਂ।
ਉਹ ਯਾਰ, ਮੰਮੀ ਹੋਣੀ ਉਹ ਹੀਰੇ ਕੀ ਪਰੇ ਨਾ ਛੱਤ ਡਿੱਗ ਪਈ ਵਿਚਾਰਿਆਂ, ਤੈਨੂੰ ਪਤਾ ਬਾਲਿਆਂ ਵਾਲੇ ਕੋਠੇ ਸੀ ਤੇ ਪੁਰਾਣੇ ਕਮਰੇ ਕਿਤੇ ਪਏ ਤੇ ਮੀਂਹ ਬਹੁਤ ਪਏ, ਤੈਨੂੰ ਪਤਾ ਮੀਂਹ ਤੇ ਅੱਜ 10 ਦਿਨ ਹੋ ਚੱਲੇ ਪੈਂਦਿਆਂ ਨੂੰ, ਤੇ ਉਹ ਕੱਲ ਦੀ ਕਿਤੇ ਡਿੱਗ ਗਈ ਕੰਧ ਤੇ ਨਾਲ ਹੀ ਜਿਹੜੀ ਨੁਕਸਾਨ ਬੜਾ ਆਇਆ। ਇਹ ਆ ਵੀ ਸ਼ੁਕਰ ਆ ਉਹਨਾਂ ਦੀ ਜਿਹੜੀ ਆ ਆਪਣੀ ਜਾਨ ਬਚ ਗਈ ਵੀ ਬਾਹਰ ਹੀ ਉਹ ਜੀ, ਨਹੀਂ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਜੀਆਂ ਦਾ।
ਸਵੇਰੇ ਸਵੇਰੇ ਉਹਨਾਂ ਜਾਣਾ ਸੀ, ਠਹਿਰ ਕੇ ਘੜੀ ਚਲ ਜਾਂਦੀਆਂ। ਉਹਨਾਂ ਨੂੰ ਪਤਾ ਸੀ ਵੀ ਇਹਨੇ ਪਕਾ ਹੀ ਲੈਣੀ ਆ। ਮੈਂ ਵੀ ਨਹੀਂ ਉਹਨਾਂ ਦੀ ਰੋਟੀ ਰੂਟੀ ਲਾਉਣੀ ਹੈਗੀ, ਸਿਰਫ ਤੁਹਾਡੀ ਤੇ ਇੱਕ ਰੋਜ਼ ਦੀ ਤੇ ਆਪਣੀ ਲਾਉਣੀ ਆ। ਆਪੇ ਆਣ ਕੇ ਤੇ ਲਾ ਕੇ ਖਾਣਗੀਆਂ। ਸਬਜ਼ੀ ਦਿੱਤੀ ਮੈਂ ਬਣਾ?
ਦੋ ਰੋਟੀਆਂ।
ਸੌਦਾ ਵੀ ਮੈਂ ਉਦਣ ਵੇਖਿਆ ਸੀ ਵੀ ਥੋੜਾ ਹੀ ਲੱਗਦਾ ਵਾ ਵੀ ਲਵ ਨੇ ਲਿਆ ਕੇ ਦਿੱਤਾ ਵਾ। ਕੋਈ ਗੱਲ ਨਹੀਂ, ਇਹਨਾਂ ਤੇ ਮੈਂ ਜਾ ਕੇ ਗੱਲ ਕਰਨੀ ਆ ਵੀ ਮੈਂ ਕਿੰਨੀ ਵਾਰੀ ਕਿਹਾ ਸੀ ਵੀ ਜਿਹਦੇ ਪੇਕੇ ਆਉਣੇ ਉਹ ਸੌਦਾ ਲਿਆਉਣਗੇ, ਇਹਨੇ ਬਸ ਢੋਆ ਹੀ ਡਾਹੀ ਆ ਘਰ ਨੂੰ।
ਮੰਮੀ, ਵੇਖ ਕੇ ਤੇ ਬੜਾ ਹੀ ਮਨ ਨੂੰ ਹੋਰ ਤਰ੍ਹਾਂ ਹੋਇਆ, ਦੁੱਖ ਜਿਹਾ ਲੱਗਾ ਏ, ਕਿੱਦਾਂ ਵਿਚਾਰਿਆਂ ਦੇ ਛੱਤ ਛੁੱਤ ਡਿੱਗ ਗਈ ਏ।
ਹੋਰ ਐਰਕਾਂ ਤਾਂ ਨਾ ਪਾਣੀਆਂ ਨੇ ਸਾਰਾ ਕੁਝ ਤਬਾਹ ਹੀ ਕਰਤੇ, ਘਰਾਂ ਦੇ ਘਰ ਹੀ ਨਾਸ ਕਰਤੇ ਨੇ। ਬਹੁਤ ਜ਼ਿਆਦਾ ਨੁਕਸਾਨ ਲੋਕਾਂ ਦਾ ਹੋਇਆ ਐਰਕਾਂ।
ਐਰਕਾਂ ਤੇ ਮੀਂਹ ਪਏ ਹੀ ਬੜੇ ਨੇ ਤੇ।
ਮੈਂ ਤਾਂ ਨਾ ਇਹ ਸੋਚਣ ਡਈ ਆ ਵੀ ਵਿਚਾਰਿਆਂ ਦਾ ਸਾਰਾ ਘਰ ਵੀ ਢਹਿ ਗਿਆ ਵਾ ਤੇ ਕੁਛ ਵੀ ਨਹੀਂ ਬਚਿਆ, ਬੜਾ ਹੀ ਨੁਕਸਾਨ ਹੋਇਆ ਵਾ ਤੇ ਕੀ ਕਰਨਗੇ? ਅਗਲੇ ਮਹੀਨੇ ਉਹਨਾਂ ਦੇ ਮੁੰਡੇ ਦਾ ਵਿਆਹ ਵੀ ਸੀਗਾ।
ਮੰਮੀ, ਇੰਨਾ ਸ਼ੁਕਰ ਕਰੋ ਵੀ ਉਹਨਾਂ ਵਿਚਾਰਿਆਂ ਦੀਆਂ ਜਾਨਾਂ ਬਚ ਗਈਆਂ, ਟਾਈਮ ਸਿਰ ਛੱਤ ਥੱਲੋਂ ਨਿਕਲ ਗਏ ਸੀ।
ਆਹੋ, ਇਹ ਤਾਂ ਹੈਗਾ ਗੁਰਜੀਤ, ਜੇ ਨਾ ਪਤਾ ਲੱਗਦਾ, ਥੱਲੇ ਆ ਜਾਂਦੇ ਤੇ ਕੀ ਬਣਨਾ ਸੀਗਾ।
ਤੇ ਹੁਣ ਜਿੱਦਾਂ ਮੀਂਹ ਆ, ਮੀਂਹ ਕਰਕੇ ਆਂਦੇ ਸੀ ਕਾਲ ਪੈਣਾ ਵਾ, ਉਹ ਗੱਲ ਹੀ ਹੋਈ। ਹਰ ਇੱਕ ਚੀਜ਼ ਨੂੰ ਹੁਣ ਮਹਿੰਗਾਈ ਹੋ ਜਾਣੀ ਆ, ਅੱਗ ਲੱਗ ਜਾਣੀ ਆ।
ਡੰਗਰ ਵੱਛਾ ਵੀ ਵਿਚਾਰਿਆਂ ਦਾ ਰੁੜ ਗਿਆ, ਕੁਛ ਵੀ ਨਹੀਂ ਬਚਿਆ, ਝੋਨਾ ਵੀ ਸੀ ਉਹ ਵੀ ਖਰਾਬ ਹੋ ਗਿਆ, ਬੜਾ ਹੀ ਨੁਕਸਾਨ ਹੋਇਆ ਵਾ।
ਉਹੀ ਆਖਿਆ।
ਲੋਕੀ ਤੇ ਨਾ ਮਸਾਂ ਆਪਣਾ ਡੰਗ ਟਪਾਉਣ ਡਏ ਸੀਗੇ, ਹੁਣ ਕੀ ਕਰਨਗੇ ਵਿਚਾਰੇ, ਕਿੱਥੋਂ ਖਾਣਗੇ? ਕਦੀ ਸੋਚਿਆ ਵੀ ਨਹੀਂ ਸੀ ਵੀ ਪੰਜਾਬ ਤੇ ਇਹ ਕੰਮ ਹੋ ਜਾਣਾ ਵਾ।
ਹੁਣ ਤੇ ਮੰਮੀ ਰੋਟੀ ਖਾਣੀ ਵੀ ਮੁਸ਼ਕਲ ਹੋ ਜਾਣੀ ਆ। ਸਾਰੇ ਸਾਰੇ ਜੀ ਕਮਾਉਣਗੇ ਨਾ ਤੇ ਫਿਰ ਘਰਾਂ ਦੀ ਪੂਰੀ ਫਟਦੀ ਆ।
ਸਰਕਾਰਾਂ ਵੀ ਮਰ ਗਈਆਂ ਨੇ ਆ, ਬਾਹਰੋਂ ਹੀ ਲੋਕੀ ਵਿਚਾਰੇ ਮਦਦ ਕਰਨ ਡਏ ਆ ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ ਆ।
ਉਹ ਆਖਿਆ ਸਰਕਾਰਾਂ ਨੇ ਤੇ ਹਾਲ ਵੀ ਨਹੀਂ ਪੁੱਛਿਆ ਆਣ ਕੇ ਇੱਕ ਵਾਰੀ ਵੀ, ਵੀ ਚਾਹੇ ਕਿੱਦਾਂ ਤੁਸੀਂ ਰੋਟੀ ਪਾਣੀ ਖਾਣ ਡੇ ਜੇ, ਕਿੱਦਾਂ ਕਿੱਦਾਂ ਨਹੀਂ।
ਉਹੀ ਨਾ, ਕੀ ਕਰਨਗੇ ਵਿਚਾਰੇ? ਵੇਖ ਕੇ ਇੰਨਾ ਦੁੱਖ ਹੁੰਦਾ ਵਾ ਨਾ, ਸਾਰਾ ਕੁਛ ਹੀ ਖਰਾਬ ਹੋ ਗਿਆ ਵਾ।
ਆਪਾਂ ਤੇ ਮੰਮੀ ਐਵੇਂ ਲੜਦੇ ਝਗੜਦੇ ਰਹਿੰਦੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ। ਉਹਨਾਂ ਵੱਲ ਵੇਖ ਕੇ ਤੇ ਮਨ ਨੂੰ ਹੋਰ ਤਰ੍ਹਾਂ ਹੋਇਆ ਵਾ ਵੀ ਉਹਨਾਂ ਤੇ ਕੀ ਬੀਤਣ ਡਈ ਵਿਚਾਰਿਆਂ ਤੇ।
ਹੋਰ ਇਹ ਤਾਂ ਹੁੰਦਾ ਹੀ ਆ ਨਾ, ਫਿਰ ਵੇਖ ਕੇ ਤਾਂ ਹੋਰ ਤਰ੍ਹਾਂ ਹੁੰਦਾ ਵਾ। ਅਸੀਂ ਤੇ ਘਰ ਦੇ ਵਿੱਚ ਜਿੱਥੇ ਦੋ ਭਾਂਡੇ ਖੜਕਣੇ ਹੁੰਦੇ ਨੇ, ਪਰ ਉਹਨਾਂ ਨੂੰ ਪੁੱਛ ਕੇ ਵੇਖੋ ਹੁਣ ਵਿਚਾਰਿਆਂ ਨੂੰ। ਜੀਤ, ਚੱਲ ਇਹ ਤੇ ਛੱਡ ਹੁਣ ਤੂੰ, ਜੋ ਹੋਣਾ ਸੀ ਮਹਾਰਾਜ ਦੇ ਹੱਥ ਵੱਸ ਆ, ਪਰ ਆਪਣੇ ਪੇਕਿਆਂ ਦਾ ਸੁਣਾ ਵੀ ਉਹ ਠੀਕ ਨੇ ਹੁਣ? ਤੂੰ ਆਨੀ ਸੀ ਨਾ ਰਾਤੀ ਫੋਨ ਨਹੀਂ ਲੱਗਣ ਡਿਆ।
ਨਹੀਂ ਮੰਮੀ, ਸਵੇਰੇ ਮੇਰੀ ਗੱਲ ਹੋਈ ਸੀ। ਹੁਣ ਆਂਦੇ ਪਾਣੀ ਥੋੜਾ ਘਟਿਆ ਵਾ ਤੇ ਪਰ ਸਮਾਨ ਸਾਰਾ ਹੀ ਖਰਾਬ ਹੋ ਗਿਆ ਵਾ, ਜੋ ਪੇਟੀਆਂ ਤੱਕ, ਬਿਸਤਰੇ ਸਭ ਕੁਝ ਖਰਾਬ ਹੋ ਗਏ, ਬੈੱਡ ਬੁੱਡ ਵੀ, ਛੱਤ ਚੋਂਦੀ ਸੀ ਨਾ।
ਉਹਨਾਂ ਨੂੰ ਕਿਹਾ ਸੀ ਵੀ ਇੱਥੇ ਆ ਜਾਓ।
ਪਰ ਮੰਮੀ, ਘਰ ਕਿੱਥੇ ਛੱਡਿਆ ਜਾਂਦਾ ਈ ਉਹ ਸਮਾਨ ਤੇ ਉੱਥੇ ਰਹਿਣਾ ਸੀ ਜੇ ਉਹ ਆਪ ਆ ਜਾਂਦੇ ਤੇ।
ਨਹੀਂ ਚੱਲ ਪਹਿਲਾਂ ਆਖਿਆ ਸੀ ਤੇ ਸਮਾਨ ਵੀ ਜੇ ਕੱਢਣਾ ਚਾਹੁੰਦੇ ਤਾਂ ਕੱਢ ਹੀ ਸਕਦੇ ਸੀਗੇ। ਹੁਣ ਸਾਰਾ ਖਰਾਬ ਹੋ ਗਿਆ ਵਾ ਤੇ ਕਿੰਨੀ ਖੇਚਲ ਉਹਨਾਂ ਨੂੰ ਪੈਣੀ ਆ ਸਾਫ਼ ਸਫਾਈ ਕਰਨ ਦੀ ਤੇ ਸਮਾਨ ਸੁਕਾਉਣ ਦੀ।
ਉਹ ਤੇ ਹੁਣ ਪੈਣੀ ਖੇਚਲ, ਫਿਰ ਕਰਨੀ ਹੀ ਪੈਣੀ ਹੈ। ਜੇ ਕਿਸੇ ਨੇ ਕੀਤਾ ਹੁੰਦਾ ਤੇ ਫਿਰ ਲੜਦੇ ਵੀ ਕਿਸੇ ਦੇ ਨਾਲ। ਇਹ ਤੇ ਹੁਣ ਰੱਬ ਨੇ ਕੀਤਾ ਤੇ ਰੱਬ ਦੇ ਹੱਥ ਵੱਸ ਆ, ਰੱਬ ਨਾਲ ਤੇ ਕੋਈ ਲੜ ਵੀ ਨਹੀਂ ਸਕਦਾ।
ਆਹੋ, ਇਹ ਤੇ ਗੁਰਜੀਤ ਤੇਰੀ ਗੱਲ ਠੀਕ ਆ, ਹੋਣਾ ਤੇ ਉਹੀ ਆ ਜੋ ਉਹਦੇ ਹੱਥ 'ਚ ਹੁੰਦਾ ਵਾ।
ਮੰਮੀ, ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਮੈਂ ਇਹ ਸੋਚਣ ਡਈ ਵੀ ਹੁਣ ਮੰਮੀ ਡੈਡੀ ਕੀ ਕਰਨਗੇ? ਉਹਨਾਂ ਦੀ ਫਸਲ ਵੀ ਮਾੜੀ ਗਈ ਆ ਤੇ ਜਿਹੜਾ ਵੀਰ ਫੌਜੀ ਆ ਉਹ ਤੇ ਆਪਣਾ ਪਰਿਵਾਰ ਲੈ ਕੇ ਅੱਡ ਆ ਤੇ ਜਿਹੜਾ ਛੋਟਾ ਉਹ ਤੇ ਪੜ੍ਹ ਕੇ ਹਟਿਆ ਹੁਣ ਵਿਚਾਰਾ।
ਗੁਰਜੀਤ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਹੁਣ ਤੂੰ ਸਾਡੀ ਵੀ ਧੀ ਆ, ਅਸੀਂ ਮਦਦ ਕਰਾਂਗੇ ਤੇਰੇ ਪਰਿਵਾਰ ਦੀ, ਜਿੰਨਾ ਵੀ ਸਾਡੇ ਕੋਲ ਹੋਏਗਾ ਨਾ ਅਸੀਂ ਕਰਾਂਗੇ। ਉਹਨਾਂ ਨੂੰ ਕਹਿ ਫੋਨ ਕਰਕੇ ਵੀ ਤੁਸੀਂ ਟੈਨਸ਼ਨ ਨਾ ਲਿਓ ਵੀ ਕਿਸੇ ਵੀ ਗੱਲ ਦੀ, ਜਿਹੜੀ ਗੱਲ ਦੀ ਜ਼ਰੂਰਤ ਵਾ ਨਾ ਸਾਨੂੰ ਦੱਸਣ, ਅਸੀਂ ਪੂਰੀ ਕਰਾਂਗੇ ਉਹਨਾਂ ਦੀ।
ਪਰ ਮੰਮੀ, ਉਹਨਾਂ ਨੇ ਫਿਰ ਮੰਮੀ ਨੇ ਕਹਿਣਾ ਵੀ ਧੀਆਂ ਕੋਲ ਲੈਂਦੇ ਆਪਾਂ ਚੰਗੇ ਥੋੜਾ ਲੱਗਦੇ ਆ।
ਤੇ ਚੱਲ ਕੋਈ ਗੱਲ ਨਹੀਂ, ਅਸੀਂ ਕਿਹੜਾ ਵੀ ਸਦਾ ਤੁਹਾਨੂੰ ਦੇਣ ਡਏ ਆ, ਹੁਣ ਸਮੇਂ ਮਾਰ ਹੋਈ ਆ ਤੇ ਜੇ ਕੋਈ ਭੈਣ ਭਰਾ ਮਦਦ ਕਰ ਵੀ ਦੇਵੇ ਤੇ ਇਹ 'ਚ ਨਹੀਂ ਕੋਈ ਵੀ ਗੱਲ ਹੁੰਦੀ। ਗੁਰਜੀਤ ਜਾ, ਕੋਈ ਗੱਲ ਨਹੀਂ ਮੇਰੀ ਧੀ, ਟੈਨਸ਼ਨ ਨਾ ਲੈ ਤੇ ਨਾਲੇ ਪਾਣੀ ਆਪ ਪੀ ਤੇ ਨਾਲੇ ਮੈਨੂੰ ਪਿਆ। ਕੋਈ ਗੱਲ ਨਹੀਂ, ਗੁਰੂ ਰਾਮਦਾਸ ਭਲਾ ਕਰੂਗਾ ਆਪੇ।
ਕੋਈ ਨੀ ਮੰਮੀ, ਲਿਆਉਣੀ ਮੈਂ।
ਗੁਰਜੀਤ ਨੂੰ ਤਾਂ ਮੈਂ ਕਹਿਣ ਡਈ ਆ ਕਿ ਕੋਈ ਗੱਲ ਨਹੀਂ, ਅਸੀਂ ਜਿੰਨੇ ਜੋਗੇ ਹੋਵਾਂਗੇ ਮਦਦ ਕਰਾਂਗੇ, ਪਰ ਜੇ ਇੱਥੋਂ ਕੋਈ ਕਰਨ ਦਵੇਗਾ ਤੇ ਫੇਰ ਹੀ ਕਰਾਂਗੇ ਨਾ।
ਇੱਕ ਮਿੰਟ ਮੇਰੀ ਗੱਲ ਸੁਣ, ਤੁਸੀਂ ਨੌ ਸੱਸ ਕਿੱਥੇ ਸਵੇਰੇ ਚਲ ਗਈਆਂ ਸੀ? ਲੋਕਾਂ ਦੀਆਂ ਸੂਹਾਂ ਲੈਣ ਚਲ ਗਈਆਂ ਜੇ।
ਦੀਦੀ, ਸੂਆਂ ਲੈਣ ਨਹੀਂ ਹਾਂ ਗਏ, ਉਹ ਤੇ ਵਿਚਾਰਿਆਂ ਦਾ ਘਰ ਢੱਠ ਗਿਆ ਸੀ, ਉਹ ਵੇਖਣ ਗਏ ਹਾਂ। ਸਾਰਾ ਪਿੰਡ ਵੇਖਣ ਆਉਣ ਡਿਆ, ਲੋਕੀ ਤਰਾਸ ਤਰਾਸ ਕਰਨ ਡੇ।
ਤੇ ਬਾਅਦ ਚ ਵੀ ਜਾ ਸਕਦੀਆਂ ਸੀ ਕਿ ਹੁਣੇ ਜਾਣਾ ਸੀ? ਘਰ ਦਾ ਕੰਮ ਨਹੀਂ ਕਰਨਾ ਹੈਗਾ ਕੋਈ?
ਸਾਰੀ ਦਿਨ ਦੀਦੀ ਕੰਮ ਕਰਨ 'ਚ ਹੀ ਆ, ਕਰ ਹੀ ਲੈਣਾ ਸੀ।
ਕਰ ਤੇ ਲੈਣਾ ਵਾ, ਇੱਕ ਮੈਨੂੰ ਇਹ ਦੱਸ ਵੀ ਸੌਦਾ ਕਿੱਥੋਂ ਇੰਨਾ ਆ ਗਿਆ? ਸੌਦਾ ਤੇ ਇੰਨਾ ਘਰ ਹੈ ਨਹੀਂ ਸੀ।
ਉਹ ਦੀਦੀ ਪਹਿਲਾਂ ਦਾ ਪਿਆ ਸੀ, ਹੁਣ ਤੇ ਲਿਆਂਦਾ ਹੀ ਨਹੀਂ ਆ।
ਮੈਨੂੰ ਤੂੰ ਦੱਸ ਦੇ ਵੀ ਸੌਦਾ ਹੁਣ ਆਇਆ ਕਿ ਪਹਿਲਾਂ ਵਾ? ਮੈਨੂੰ ਏਡਾ ਤੇ ਨਹੀਂ ਸ਼ਦਾਇਣ ਬਣਾਓ, ਮੈਨੂੰ ਪਤਾ ਵਾ ਵੀ ਘਰ 'ਚ ਕੀ ਕੁਝ ਹੁੰਦਾ ਵਾ, ਭਾਵੇਂ ਜਿੰਨੇ ਮਰਜ਼ੀ ਪਰਦੇ ਪਾਇਆ ਕਰੋ।
ਦੀਦੀ
ਘਰ ਨੂੰ ਤੁਸੀਂ ਤੇ ਝੱਟਾ ਡਾਹਿਆ ਵਾ।
ਦੀਦੀ, ਮੈਨੂੰ ਹੁਣ ਚੇਤਾ ਆਇਆ, ਭਾਜੀ ਨੇ ਲਿਆਂਦਾ ਸੀ ਸੱਚ ਸੌਦਾ। ਨਾਲ ਆਪਾਂ ਕਿਹੜਾ ਘਰ ਨੂੰ ਝੱਟਾ ਡਾਹਿਆ, ਆਪਾਂ ਕਿਹੜਾ ਇੱਥੇ ਰੈਡੀਮੇਡ ਸਬਜ਼ੀਆਂ ਲਿਆ ਲਿਆ ਕੇ ਤੇ ਖਾਂਦੇ ਆ, ਆਪਾਂ ਤੇ ਆਪ ਪਕਾ ਕੇ ਖਾਂਦੇ ਆ।
ਤੇ ਲੈ ਆਇਆ ਕਰੋ, ਰੈਡੀਮੇਡ ਲੈ ਆਇਆ ਕਰੋ, ਜਿੰਨਾ ਤੁਸੀਂ ਜਾੜਾ ਕਰਦੇ ਹੋ। ਤੇ ਭਾਜੀ ਨਾਲ ਮੈਂ ਗੱਲ ਕਰਨੀ ਹੈ, ਭਾਜੀ ਦੀ ਕੀ ਜ਼ਰੂਰਤ ਪਈ ਸੌਦਾ ਲਿਆਉਣ ਦੀ? ਉਹ ਵੀ ਤੁਹਾਡਾ ਜ਼ਿਆਦਾ ਹੀ ਖੇਸਲਾ ਕੁਝ ਬਣਿਆ ਫਿਰਨ ਡਿਆ ਵਾ।
ਤੇ ਦੀਦੀ, ਹੁਣ ਘਰ ਦੇ ਵਿੱਚ ਵੱਡੇ ਆ, ਹੁਣ ਉਹਨਾਂ ਨੂੰ ਕਹਿਣਾ, ਹੁਣ ਬਾਹਰ ਬਗਾਨੇ ਨੂੰ ਥੋੜਾ ਜਾ ਕੇ ਕਹਿਣਾ ਆਪਾਂ।
ਬਗਾਨੇ ਨੂੰ ਨਹੀਂ ਕਹਿਣਾ ਹੈਗਾ। ਕੋਈ ਗੱਲ ਨਹੀਂ, ਤੇਰੇ ਨਾਲ ਤਾਂ ਬਾਅਦ ਚ ਗੱਲ ਕਰਨੀ, ਪਹਿਲਾਂ ਉਹਨਾਂ ਨਾਲ ਗੱਲ ਕਰਨੀ ਹੈ, ਕਿੱਥੇ ਆ?
ਦੀਦੀ, ਲੋਕੀ ਤੇ ਦੁਨੀਆ ਰੋਣ ਡਈ ਐ, ਦੀਦੀ ਨੂੰ ਤੇ ਲੜਨ ਦਾ ਬਹਾਨਾ ਹੀ ਲੱਭਦਾ, ਬਸ ਲੜਨ ਵੱਲ ਹੀ ਧਿਆਨ ਆ ਇਹਦਾ, ਹੋਰ ਕੋਈ ਕੰਮ ਨਹੀਂ ਐ।
ਆ ਲਓ ਮੰਮੀ ਪਾਣੀ।
ਨੀ ਇਹਨੂੰ ਕੀ ਹੋਇਆ ਵਾ? ਬੜੀ ਫੂੰ ਫੂੰ ਕਰਦੀ ਮੇਰੇ ਲਾਗੋਂ ਦੀ ਲੰਘ ਕੇ ਗਈ ਆ।
ਕੁਛ ਨਹੀਂ ਮੰਮੀ, ਉਹੋ ਹੀ ਗੱਲਾਂ ਆਂਦੇ ਵੀ ਸੌਦਾ ਕਿੰਨੇ ਲਿਆਂਦਾ ਵਾ, ਤੇ ਮੈਂ ਕਿਹਾ ਭਾਜੀ ਨੇ ਲਿਆਂਦਾ। ਉਹੋ ਹੀ ਫਿਰ 10 ਗੱਲਾਂ ਮੈਨੂੰ ਸੁਣਾ ਕੇ ਚਲ ਗਈ। ਮੈਂ ਕਿਹੜਾ ਕੱਲੀ ਖਾਣ ਡਈ ਆ।
ਕੀ ਵੇਖਣ ਡੇ ਜੇ ਇੱਥੇ?
ਕੁਝ ਨਹੀਂ ਗੁਰਲੀਨ, ਵੇਖਣ ਡਿਆ ਵੀ ਮੀਂਹ ਨਾਲ ਕਿੱਡੀ ਸੋਹਣੀ ਸਬਜ਼ੀ ਸਾਰੀ ਮਾਰੀ ਗਈ ਆ। ਕਿੰਨੀ ਹਰਿਆਵਲੀ ਹਵੇਲੀ ਚ ਨਾ, ਤੇ ਸਾਰਾ ਕੁਝ ਹੀ ਮੀਂਹ ਨਾਲ ਖਤਮ ਹੋ ਗਿਆ।
ਕੋਈ ਗੱਲ ਨਹੀਂ, ਸਬਜ਼ੀਆਂ ਦੀ ਕਿਹੜੀ ਗੱਲ ਆ, ਸਬਜ਼ੀਆਂ ਫੇਰ ਲੱਗ ਜਾਣਗੀਆਂ, ਥਾਂ ਸੁੱਕ ਜਾਏਗਾ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਸੌਦਾ ਘਰ ਆਇਆ ਉਹ ਕਿੰਨੇ ਲਿਆਂਦਾ?
ਕਿਉਂ, ਮੈਂ ਲਿਆਂਦਾ ਗੁਰਲੀਨ।
ਸ਼ੁਕਰ ਆ, ਤੁਸੀਂ ਵੀ ਆਪਣੇ ਮੂੰਹ ਕੂਪੇ ਹੋ ਵੀ ਮੈਂ ਸੌਦਾ ਲਿਆਂਦਾ, ਨਹੀਂ ਤੇ ਮੈਂ ਤਾਂ ਪੁੱਛ ਲਿਆ, ਤੁਸੀਂ ਮੈਨੂੰ ਦੱਸਿਆ ਹੈਗਾ ਵੀ ਇਹ ਸੌਦਾ ਮੈਂ ਲਿਆਂਦਾ ਵਾ?
ਯਾਰ, ਇਹ 'ਚ ਵੀ ਪੁੱਛਣ ਵਾਲੀ ਕਿਹੜੀ ਗੱਲ, ਇਹ ਕਿਹੜੀ ਕੋਈ ਚੋਰੀ ਆ? ਸੌਦਾ ਇੱਕ ਲਿਆਂਦਾ ਘਰ ਤੇ ਫਿਰ ਕੀ ਹੋ ਗਿਆ ਵਾ?
ਜਦੋਂ ਪਹਿਲਾਂ ਹੈਗਾ ਸੀ, ਦੂਜਾ ਲਿਆਉਣ ਦੀ ਕੀ ਜ਼ਰੂਰਤ ਸੀ?
ਉਹ ਮੇਰੀ ਗੱਲ ਤੇ ਸੁਣ ਲਾ, ਉਹ ਤਦ ਲਿਆਂਦਾ ਸੀ ਮੈਂ ਜੇ ਗੁਰਜੀਤ ਦੇ ਮੰਨ ਲਾ ਮੰਮੀ ਡੈਡੀ ਆ ਗਏ ਜਾਂ ਉਹਦਾ ਵੀਰ ਆ ਗਿਆ ਤੇ ਜੇ ਕੋਈ 2-4 ਦਿਨ ਉਹ ਰੁਕੇ ਤੇ ਉਹਲੀ ਚੀਜ਼ ਦਾ ਬੰਦੋਬਸਤ ਹੋਣਾ ਚਾਹੀਦਾ ਵਾ। ਹੁਣ ਤੈਨੂੰ ਪਤਾ ਵੀ ਦੂਰੋਂ ਦੂਰੋਂ ਸਬਜ਼ੀਆਂ ਆਉਣੀਆਂ ਬੰਦ ਹੋ ਜਾਣੀਆਂ ਨੇ, ਹੋ ਸਕਦਾ ਥੋੜੀ ਬਹੁਤੀ ਸੌਦੇ ਦੀ ਵੀ ਕਿੱਲਤ ਆ ਜੇ ਤੇ ਫਿਰ ਮੁਸ਼ਕਲ ਹੁੰਦਾ ਵਾ। ਉਹਨਾਂ ਚੰਗਾ ਪਹਿਲਾਂ ਆਪਣੇ ਪੈਰ ਬੰਨ੍ਹ ਕੇ ਰੱਖੋ।
ਤੁਹਾਨੂੰ ਨਾ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ ਗੁਰਜੀਤ ਦੇ ਪੇਕਿਆਂ ਦੀ। ਤੁਹਾਨੂੰ ਮੈਂ ਅੱਗੇ ਵੀ ਕਿਹਾ ਸੀ, ਜਿਨ੍ਹਾਂ ਦੇ ਹੈਗੇ ਆਪੇ ਉਹ ਸਾਂਭ ਲੈਣਗੇ, ਪਰ ਤੁਸੀਂ ਨਾ ਬਾਜ ਨਹੀਂ ਆਉਂਦੇ ਹੈਗੇ।
ਉਹ ਗੁਰਲੀਨ, ਇਦਾਂ ਦੀ ਗੱਲ ਨਹੀਂ ਕਰੀਦੀ ਹੋਈਦੀ। ਮੁਸੀਬਤ ਕਿਸੇ ਦਾ ਦਰਵਾਜ਼ਾ ਖੜਕਾ ਕੇ ਨਹੀਂ ਆਉਂਦੀ ਹੈਗੀ। ਇਹ ਨਹੀਂ ਪਤਾ ਵੀ ਕਦੋਂ ਕਿਸੇ ਨਾਲ ਕੀ ਹੋ ਜਾਣਾ।
ਉਹ ਜੋ ਮਰਜ਼ੀ ਹੋ ਜਾਣਾ ਵਾ, ਸੌਦਾ ਲਿਆਂਦਾ ਕਿੰਨੇ ਦਾ ਸੀ? ਕਿੰਨੇ ਹਜ਼ਾਰ ਦਾ ਆਇਆ ਸੀ?
ਯਾਰ, ਜਿੰਨੇ ਦਾ ਵੀ ਲਿਆਂਦਾ ਆ, ਜਦੋਂ ਜਿਹੜੀ ਚੀਜ਼ ਆਉਣੀ ਉਹ ਤੇ ਆਉਣੀ ਆ। ਤੂੰ ਤੇ ਇੱਕੋ ਗੱਲ ਦਾ ਰੱਟਾ ਫੜ ਲਿਆ ਯਾਰ।
ਘਰ ਦੇ ਖਾਤੇ ਚੋਂ ਆਈ ਹੈ ਕਿ ਮੇਰੀ ਤਨਖਾਹ ਵਾਲੇ ਚੋਂ ਆਈ ਸੀ?
ਮੈਂ ਇਹ ਸੋਚ ਕੇ ਨਹੀਂ ਗਿਆ ਹੈਗਾ ਵੀ ਐਦਾਂ ਕਰਨਾ ਵਾ ਵੀ ਤੇਰੀ ਤਨਖਾਹ ਵਾ ਕਿ ਜਾਂ ਕੀ ਆ। ਮੈਨੂੰ ਜੋ ਠੀਕ ਲੱਗਾ ਮੈਂ ਜਾ ਕੇ ਸੌਦਾ ਲੈ ਆਂਦਾ ਵਾ। ਤੂੰ ਯਾਰ ਉਹੀ ਗੱਲ ਕਰੀ ਜਾਣ ਡਈ ਆ।
ਤੇ ਮੈਨੂੰ ਅੱਗੇ ਮੈਸੇਜ ਆਇਆ ਸੀ ਮੇਰੇ ਫੋਨ ਤੇ ਵੀ ਇਹਦੇ ਵਿੱਚੋਂ ਇੰਨੇ ਪੈਸੇ ਉੱਡ ਗਏ ਆ, ਤੇ ਜੇ ਮੈਂ ਤੁਹਾਨੂੰ ATM ਦੇ ਹੀ ਦਿੱਤਾ ਵਾ ਤੇ ਉਹਨੂੰ ਕਿਉਂ ਝੱਟ ਡਾਈ ਆ?
ਉਹ ਮੈਂ ਕੋਈ ਨਜਾਇਜ਼ ਥੋੜਾ ਕੀਤਾ ਵਾ, ਤੂੰ ਵੀ ਘਰ ਦੀ ਮੈਂਬਰ ਹੀ ਆ। ਹੁਣ ਤੇਰੇ ਜੇ ਮੰਨ ਲਾ ਵੀ ਘਰ ਦੇ ਆਉਂਦੇ ਤੇ ਉਹਨਾਂ ਦੀ ਅਸੀਂ ਦੇਖ ਰੇਖ ਵੀ ਕਰਨੀ ਸੀ।
ਤੁਹਾਨੂੰ ਮੈਂ ਕਿਹਾ ਨਾ, ਉਹ ਤੁਹਾਡੇ ਕੋਲ ਕੁਝ ਲੈਂਦੇ ਨਹੀਂ ਆ, ਤੁਹਾਨੂੰ ਦਿੰਦੇ ਹੀ ਆ।
ਉਹ ਯਾਰ, ਆਹ ਗੱਲ ਦਾ ਬਾਰ-ਬਾਰ ਅਹਿਸਾਨ ਨਾ ਜਤਾਇਆ ਕਰ।
ਫੇਰ ਉਹ ਗੱਲਾਂ ਕਰਦੇ ਰਹਿੰਦੇ ਹੋ।
ਮੈਂ ਉਹਨਾਂ ਕੋਲ ਮੰਗਣ ਜਾਂਦਾ ਵਾ ਯਾਰ, ਤੂੰ ਤੇ ਹੱਦ ਕਰਦੀ ਆ ਵੀ ਜਿੱਦਾਂ ਮੈਂ ਉਹਨਾਂ ਨੂੰ ਫੋਨ ਕਰਕੇ ਕਹਿਣਾ ਮੈਨੂੰ ਆਹ ਚੀਜ਼ ਦਿਓ, ਆਹ ਚੀਜ਼ ਦਿਓ।
ਤੇ ਫਿਰ ਤੁਸੀਂ ਆੜ੍ਹਤੀਏ ਕੋਲ ਲੈ ਆਉਣੇ ਸੀ, ਮੇਰੇ ਕਿਉਂ ATM ਚ ਕਢਾਉਂਦੇ ਫਿਰਦੇ ਹੋ? ਮੇਰੇ ਕੋਲ ਹੈ ਨਹੀਂ ਲੋਕਾਂ ਵਾਸਤੇ ਪੈਸੇ, ਮੇਰੇ ਮੇਰੇ ਵਾਸਤੇ ਹੀ ਆ।
ਯਾਰ, ਇਹ ਚੀਜ਼ਾਂ ਮੁਸੀਬਤ ਵੇਲੇ ਕੰਮ ਆਉਣੀਆਂ ਹੁੰਦੀਆਂ ਨੇ, ਤੇ ਨਾਲੇ ਮੈਂ ਕਿਹੜਾ ਕੋਈ ਨਜਾਇਜ਼ ਖਰਚਾ ਕਰਤਾ ਵਾ ਗੁਰਲੀਨ?
ਤੁਸੀਂ ਖਰਚ ਲੈਂਦੇ ਨਾ ਤੇ ਮੈਨੂੰ ਕੋਈ ਦੁੱਖ ਨਹੀਂ ਹੋਣਾ। ਜਿਹੜਾ ਘਰ ਦਾ ਸੌਦਾ ਲਿਆਂਦਾ ਨਾ ਇਹਨਾਂ ਵਾਸਤੇ, ਇਹਦਾ ਮੈਨੂੰ ਦੁੱਖ ਹੀ।
ਤੇਰਾ ਨਹੀਂ ਕੋਈ ਹਾਲ, ਤੈਨੂੰ ਨਾ ਕੋਈ ਸਮਝਾ ਸਕਦਾ ਵਾ। ਤੂੰ ਤੇ ਬਸ ਹਰ ਵੇਲੇ ਨਾ ਲੜਾਈ ਲੱਭਣੀ ਆ ਵੀ ਕਦੀ ਮੈਂ ਮੰਮੀ ਨਾਲ ਲੜ ਪਾਂ, ਕਦੀ ਮੇਰੇ ਨਾਲ ਲੜ ਪਾਂ ਤੇ ਕਦੀ ਭਾਬੀ ਨਾਲ ਲੜ ਪਾਂ।
ਆ ਤੇ ਮੈਂ ਲੜਨ ਜੋਗੀ ਆ, ਮੈਂ ਚੱਲ ਜੰਨੀ ਆ, ਰਹਿ ਪਓ ਆਪਣੇ ਪਰਿਵਾਰ ਨਾਲ।
ਯਾਰ, ਹੁਣ ਇਹ ਗੱਲ ਤੇ
ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ, ਖੜਨੀ ਮੈਂ ਆਪਣੀ ਕੁੜੀ ਤੇ ਚੱਲ ਜੰਨੀ ਆ, ਤੇ ਰਹੋ ਤੁਸੀਂ ਇੱਥੇ।
ਯਾਰ, ਜਾਣ ਦੀ ਗੱਲ ਤੇ ਕਿਸੇ ਨੇ ਕੀਤੀ ਨਹੀਂ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਤੁਸੀਂ ਕਿਹਾ ਵੀ ਤੂੰ ਲੜਨ ਦੇ ਬਹਾਨੇ ਲੱਭਦੀ ਰਹਿਨੀ ਆ, ਮੈਂ ਹੋ ਕਪੱਤੀ ਆ ਕਿ ਇਹ ਘਰ 'ਚ?
ਗੁਰਲੀਨ, ਗੁਰਲੀਨ, ਲੈ ਦੱਸ ਯਾਰ, ਇਹ ਵੀ ਹੁਣ ਦੱਸ, ਇਹ ਕੋਈ ਲੜਨ ਵਾਲੀ ਗੱਲ ਆ? ਹੁਣ ਰੁੱਸ ਕੇ ਤੇ ਮੈਂ ਪਿੰਡ ਚੱਲੀ ਆ। ਲੜਾਈ ਦਾ ਵੀ ਕੋਈ ਗੱਲ ਹੋਵੇ ਤੇ ਤਦ ਹੀ ਆ, ਪਰ ਇਹਨੂੰ ਕਿਹੜਾ ਸਮਝਾਵੇ।
ਜੇ ਹੈ ਨਹੀਂ ਨਾ ਇਹਨਾਂ ਨੂੰ ਮੇਰੀ ਸਾਰ, ਤੇ ਏਦਾਂ ਕਰਨੀ, ਮੈਂ ਚੱਲ ਜਣੀ ਆਪਣੇ ਪੇਕੇ ਤੇ ਸਾਰਾ ਖਰਚਾ ਕਰਨਗੇ ਆਪੇ ਨਾ, ਤੇ 10 ਦਿਨਾਂ 'ਚ ਅਕਲ ਟਿਕਾਣੇ ਆ ਜਾਣੀ ਆ। ਜੇ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਜੇ ਸਾਡੀ ਸਟੋਰੀ ਵਧੀਆ ਲੱਗੀ, ਲਾਈਕ, ਸ਼ੇਅਰ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ love gurleen ਨੂੰ ਸਬਸਕ੍ਰਾਈਬ ਕਰਿਓ ਤੇ ਇਦਾਂ ਹੀ ਤੁਹਾਨੂੰ ਅਗਲੀ ਵੀਡੀਓ ਵੀ ਆਉਂਦੀਆਂ ਰਹਿਣਗੀਆਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।